ਕਾਰਗਲ ਸ਼ਹੀਦ ਦੀ ਯਾਦਗਾਰੀ ਗੇਟ ਬਣਾਉਣ ਦਾ ਕੰਮ ਪ੍ਰਸ਼ਾਸਨ ਨੇ ਰੋਕ ਦਿੱਤਾ। ਥਾਂ ਨੂੰ ਲੈ ਕੇ ਸ਼ਹੀਦ ਦੀ ਪਤਨੀ ਅਤੇ ਪੰਚਾਇਤ ਵਿਭਾਗ ਵਿੱਚ ਚੱਲ ਰਿਹਾ ਸੀ ਵਿਵਾਦ। ਸ਼ਹੀਦ ਦੀ ਪਤਨੀ ਨੇ ਵੀਰ ਚੱਕਰ ਵਾਪਸ ਕਰਨ ਦੀ ਚੇਤਾਵਨੀ ਵੀ ਦਿੱਤੀ ਸੀ। ਗੁਰਦਾਸਪੁਰ ਦੇ ਪਿੰਡ ਛੀਨਾ ਬੇਟ ਵਿਖੇ ਬਣ ਰਹੇ ਕਾਰਗਲ ਸ਼ਹੀਦ ਨਿਰਮਲ ਸਿੰਘ ਦੇ ਸ਼ਹੀਦ ਗੇਟ ਨੂੰ ਲੈ ਕੇ ਸ਼ਹੀਦ ਨਿਰਮਲ ਸਿੰਘ ਦੀ ਪਤਨੀ ਅਤੇ ਪਿੰਡ ਛੀਨਾ ਬੇਟ ਦੀ ਪੰਚਾਇਤ ਵਿਚਾਲੇ ਵਿਵਾਦ ਦੇ ਚੱਲਦੇ ਪ੍ਰਸ਼ਾਸਨ ਨੇ ਪਿੰਡ ਵਿੱਚ ਬਣ ਰਹੇ ਸ਼ਹੀਦੀ ਗੇਟ ਦਾ ਕੰਮ ਫਿਲਹਾਲ ਰੋਕ ਦਿੱਤਾ ਹੈ। ਸ਼ਹੀਦੀ ਗੇਟ ਬਣਾਉਣ ਲਈ ਸਰਕਾਰ ਵੱਲੋਂ 25 ਸਾਲ ਬਾਅਦ 10 ਲੱਖ ਰੁਪਏ ਦੀ ਗ੍ਰਾਂਟ ਭੇਜੀ ਗਈ ਸੀ ਅਤੇ ਪਿੰਡ ਦੀ ਪੰਚਾਇਤ ਨੇ ਪਿੰਡ ਵਿੱਚ ਹੀ ਇੱਕ ਗਲੀ ਦੇ ਬਾਹਰ ਗੇਟ ਦੀ ਉਸਾਰੀ ਵੀ ਸ਼ੁਰੂ ਕਰਵਾ ਦਿੱਤੀ ਸੀ, ਪਰ ਕਾਰਗਲ ਸ਼ਹੀਦ ਨਿਰਮਲ ਸਿੰਘ ਦੀ ਪਤਨੀ ਮਨਜੀਤ ਕੌਰ ਦੀ ਮੰਗ ਸੀ ਕਿ ਸ਼ਹੀਦੀ ਗੇਟ ਪੁਰਾਣਾ ਸ਼ਾਲਾ ਤੋਂ ਛੀਨਾ ਬੇਟ ਜਾਂਦੀ ਲਿੰਕ ਰੋਡ ਦੇ ਉੱਤੇ ਬਣਨਾ ਚਾਹੀਦਾ ਹੈ, ਤਾਂ ਜੋ ਰੋਡ ਦੇ ਉੱਪਰ ਪਤਾ ਲੱਗ ਸਕੇ ਕਿ ਇਹ ਕਾਰਗਲ ਸ਼ਹੀਦ ਦੇ ਪਿੰਡ ਨੂੰ ਸੜਕ ਜਾਂਦੀ ਹੈ। ਸ਼ਹੀਦ ਨਿਰਮਲ ਸਿੰਘ ਦੀ ਪਤਨੀ ਨੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੱਤੀ ਸੀ ਕਿ ਜੇਕਰ ਉਸ ਦੀ ਮੰਗ ਅਨੁਸਾਰ ਸ਼ਹੀਦੀ ਗੇਟ ਉਹਨਾਂ ਵੱਲੋਂ ਦੱਸੀ ਜਗ੍ਹਾ ਤੇ ਨਾ ਬਣਾਇਆ ਗਿਆ ਤਾਂ ਉਹ ਸ਼ਹੀਦ ਨੂੰ ਮਰਨ ਉਪਰੰਤ ਮਿਲਿਆ ਵੀਰ ਚੱਕਰ ਵਾਪਸ ਕਰ ਦੇਣਗੇ, ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀਆਂ ਹਦਾਇਤਾਂ ਤੇ ਏਡੀਸੀ ਵੱਲੋਂ ਬੀਡੀਪੀਓ ਨੂੰ ਮਾਮਲੇ ਵਿੱਚ ਕਾਰਵਾਈ ਦੇ ਹੁਕਮ ਦਿੱਤੇ ਗਏ ਸਨ ਅਤੇ ਬੀਡੀਪੀਓ ਬਲਜੀਤ ਸਿੰਘ ਵੱਲੋਂ ਪਿੰਡ ਵਿੱਚ ਬਣ ਰਹੇ ਸ਼ਹੀਦੀ ਗੇਟ ਦਾ ਕੰਮ ਰੋਕ ਦਿੱਤਾ ਗਿਆ ਹੈ। ਹਾਲਾਂਕਿ ਬੀਡੀਪੀਓ ਬਲਜੀਤ ਸਿੰਘ ਅਤੇ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਜਿਸ ਥਾਂ ਤੇ ਸ਼ਹੀਦ ਨਿਰਮਲ ਸਿੰਘ ਦੀ ਪਤਨੀ ਵੱਲੋਂ ਗੇਟ ਬਣਾਉਣ ਦੀ ਮੰਗ ਰੱਖੀ ਗਈ ਹੈ, ਉੱਥੇ ਹੀ ਹਾਈ ਵੋਲਟੇਜ ਤਾਰਾਂ ਗੁਜ਼ਰਦੀਆਂ ਹਨ, ਇਸ ਲਈ ਉੱਥੇ ਗੇਟ ਨਹੀਂ ਬਣਾਇਆ ਜਾਣਾ ਚਾਹੀਦਾ। ਪ੍ਰਸ਼ਾਸਨ ਵੱਲੋਂ ਫਿਲਹਾਲ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜੋ ਇਸ ਬਾਰੇ ਜਲਦੀ ਹੀ ਇੱਕ ਰਿਪੋਰਟ ਬਣਾਵੇਗੀ ਅਤੇ ਉਦੋਂ ਤੱਕ ਚੱਲ ਰਹੇ ਸ਼ਹੀਦੀ ਗੇਟ ਦਾ ਕੰਮ ਰੋਕ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੈਂ ਮਨਜੀਤ ਕੌਰ, ਸੂਬੇਦਾਰ ਨਿਰਮਲ ਸਿੰਘ ਸ਼ਹੀਦ ਦੀ ਪਤਨੀ।
ਕਦੋਂ ਸ਼ਹੀਦ ਹੋਏ ਸੀ?
1999 ਦੇ ਵਿੱਚ ਸ਼ਹੀਦ ਹੋਏ ਨੇ। ਉਸ ਤੋਂ ਲੈ ਕੇ ਮਤਲਬ ਕਿ ਅਸੀਂ ਕਾਫੀ ਟਾਈਮ ਗੇਟ ਦੇ ਬਾਰੇ ਕਹਿੰਦੇ ਰਹੇ ਹਾਂ ਤੇ ਉਹ ਮਤਲਬ 25 ਸਾਲ ਬਾਅਦ ਜਾ ਕੇ ਸਾਡਾ ਜਿਹੜਾ ਉਹ ਗੇਟ, ਅਸੀਂ ਡੀਸੀ ਸਾਹਿਬ ਤੋਂ ਗਏ, ਡੀਸੀ ਸਾਹਿਬ ਨੇ ਮਤਲਬ ਕਿ ਉਹ ਮਨਜ਼ੂਰ ਕੀਤਾ ਵੀ ਠੀਕ ਹੈ, ਤੁਹਾਨੂੰ ਜਿਹੜਾ ਗੇਟ ਹੈ ਤੁਹਾਡਾ ਬਣੇਗਾ। ਤੇ ਮਤਲਬ ਸਰਕਾਰ ਨੇ ਸਾਨੂੰ 10 ਲੱਖ ਰੁਪਈਆ ਜਿਹੜਾ ਉਹ ਮਤਲਬ ਕਿ ਮਨਜ਼ੂਰ ਕੀਤਾ। ਉਸ ਟਾਈਮ ਤੇ ਮਤਲਬ ਕਿ ਮੰਨ ਗਏ ਵੀ ਹਾਂ, ਜਿਹੜਾ ਗੇਟ ਹੈ ਉਹ ਰੋਡ ਤੇ ਬਣੇਗਾ। ਤੇ ਇਹ ਹੁਣ ਨਵਾਂ ਉਸ ਤੋਂ ਬਾਅਦ ਚੋਣ ਜਾਬਤਾ ਤੋਂ ਬਾਅਦ ਇਹ ਸਰਪੰਚ ਜਿਹੜੇ ਨਵਾਂ ਬਣਿਆ, ਇਹਨਾਂ ਨੂੰ ਕਿਹਾ ਕਿ ਜਿਹੜਾ ਗੇਟ ਹੈ ਉਹ ਰੋਡ ਤੇ ਬਣਨਾ ਚਾਹੀਦਾ। ਤੇ ਇਹਨਾਂ ਨੇ ਸਾਡੀ ਮਤਲਬ ਕਿ ਨਹੀਂ ਮੰਨੀ ਹੈਗੀ। ਇਹਨਾਂ ਨੇ ਜਾ ਕੇ ਤੇ ਡੀਸੀ ਸਾਹਿਬ ਤੋਂ ਮਨਜ਼ੂਰੀ ਲੈ ਕੇ ਤੇ ਇਹਨਾਂ ਗੇਟ ਜਿਹੜਾ ਉਹ ਗਲੀ ਦੇ ਵਿੱਚ ਪਿੰਡ ਦੀ ਗਲੀ ਦੇ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ। ਤੇ ਸਾਡੀ ਮਤਲਬ ਮੇਨ ਇਹੋ ਹੀ ਗੱਲ ਹੈ ਕਿ ਜਿਹੜਾ ਗੇਟ ਹੈ ਉਹ ਮੇਨ ਰੋਡ ਤੇ ਬਣਨਾ ਚਾਹੀਦਾ ਹੈ। ਸਾਨੂੰ ਬੀਡੀਓ ਸਾਹਿਬ ਨੇ ਉੱਥੇ ਬੁਲਾਇਆ ਸੀਗਾ ਕਿ ਮੈਂ ਉੱਥੇ ਪਹੁੰਚ ਰਿਹਾ ਤੇ ਤੁਸੀਂ ਵੀ ਉੱਥੇ ਆਓ, ਮਤਲਬ ਕਿ ਤੇ ਜਦੋਂ ਤੱਕ ਅਸੀਂ ਗਏ ਆ, ਉਦੋਂ ਤੱਕ ਬੀਡੀਓ ਸਾਹਿਬ ਜਿਹੜੇ ਸੀ ਉਹ ਉੱਥੋਂ ਵਾਪਸ ਆ ਗਏ ਨੇ। ਤੇ ਬੱਚਿਆਂ ਨੇ ਉਹਨਾਂ ਨੂੰ ਪੁੱਛਿਆ, ਕਿਹਾ ਕਿ ਤੁਸੀਂ ਮਤਲਬ ਕਿ ਸਰ ਵਾਪਸ ਚੱਲੋ। ਉਹਨਾਂ ਕਿਹਾ ਕਿ ਅਸੀਂ ਵਾਪਸ ਨਹੀਂ ਜਾਣਾ, ਉੱਥੇ ਤੇ ਪੱਗਾਂ ਲੱਥਣ ਤੱਕ ਹੋਣ ਡਿਆ। ਜਦੋਂ ਤੱਕ ਸਾਡੇ ਬੱਚੇ ਪਹੁੰਚੇ ਆ ਤੇ ਬੱਚਿਆਂ ਨੇ ਜਾਂਦੇ ਉਹਨਾਂ ਨੇ ਧੱਕਾਸ਼ਾਹੀ ਕਰਨੀ ਸ਼ੁਰੂ ਕਰ ਦਿੱਤੀ, ਤੁਸੀਂ ਕੌਣ ਹੁੰਦੇ ਹੋ ਮਤਲਬ ਰੋਕਣ ਵਾਲੇ, ਭਈ ਅਸੀਂ ਗੇਟ ਬਣਾਉਣਾ ਹੀ ਬਣਾਉਣਾ, ਅਸੀਂ ਡੀਸੀ ਸਾਹਿਬ ਤੋਂ ਮਨਜ਼ੂਰੀ ਲਈ ਆ, ਅਸੀਂ ਗੇਟ ਬਣਨਾ ਹੀ ਬਣਨਾ ਆ। ਤੇ ਜੇਕਰ ਵੀ, ਮਤਲਬ ਕਿ ਜੇ ਗੇਟ ਹੈ, ਜੇ ਉਹ ਨਹੀਂ ਮੇਰੇ ਕਹਿਣ ਤੇ ਨਹੀਂ ਉਹ ਕਰ ਸਕਦੇ, ਸਰਕਾਰ ਨਹੀਂ ਕਰਦੀ, ਤੇ ਮੈਂ ਜਿਹੜਾ ਵੀਰ ਚੱਕਰ ਆ ਉਹ ਸਰਕਾਰ ਨੂੰ ਵਾਪਸ ਕਰਨਾ ਚਾਹੁੰਦੀ ਹਾਂ।
ਕਿਉਂ ਵਾਪਸ ਕਰੋਗੇ?
ਕਿ ਜਦੋਂ ਮੇਰੀ ਉਹਨਾਂ ਨੇ ਕੋਈ ਗੱਲ ਨਹੀਂ ਮੰਨੀ ਹੈਗੀ, ਜੋ ਮੈਂ ਕਹਿੰਦੀ ਨਹੀਂ ਉਹਨਾਂ ਨੇ ਕੀਤਾ, ਤੇ ਫਿਰ ਮੇਰਾ ਉਹ ਕੋਈ ਮਤਲਬ ਨਹੀਂ ਬਣਦਾ ਕਿ ਉਹਨਾਂ ਨੂੰ ਵੀਰ ਚੱਕਰ ਦਾ।
ਤੁਹਾਨੂੰ ਲੱਗਦਾ ਕਿ ਸ਼ਹੀਦਾਂ ਦਾ ਅਪਮਾਨ ਕੀਤਾ ਜਾ ਰਿਹਾ?
ਹਾਂ, ਸ਼ਹੀਦਾਂ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ। ਸਰਪੰਚ ਹੀ ਕਰਦਾ ਪਿਆ, ਜੋ ਬੀਡੀਓ ਤੇ ਸਰਪੰਚ ਦੋਨੋਂ ਇਹ ਕਰਦੇ ਪਏ ਆ।
ਜਦ ਕਿ ਡੀਸੀ ਨੇ ਤੁਹਾਨੂੰ ਕਹਿ ਤਾ ਵੀ ਉੱਥੇ ਬਣੇਗਾ ਬਾਹਰ?
ਹਾਂਜੀ, ਡੀਸੀ ਸਾਹਿਬ ਨੇ ਕਿਹਾ ਕਿ ਉੱਥੇ ਬਣੇਗਾ।
ਤੁਸੀਂ ਕਹੋ।
ਸਰ, ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਪਿੰਡ ਛੀਨਾ ਬੇਟ ਦਾ ਸਰਪੰਚ ਆ। ਇਹ ਮਸਲਾ ਸਰ ਕੋਈ ਨਹੀਂ ਹੈਗਾ, ਮਸਲਾ ਪਰਿਵਾਰ ਨੇ ਬਣਾਇਆ ਹੋਇਆ। ਸਾਨੂੰ ਨਾ ਗੌਰਮੈਂਟ ਵੱਲੋਂ 10 ਲੱਖ ਦੀ ਗ੍ਰਾਂਟ ਇਸ਼ੂ ਹੋਈ ਆ। ਉਹ ਗ੍ਰਾਂਟ ਜਿਹੜੀ ਆ ਸਾਡੇ ਕਾਰਗਿਲ ਸ਼ਹੀਦ ਸੂਬੇਦਾਰ ਨਿਰਮਲ ਸਿੰਘ ਦੇ ਗੇਟ ਵਾਸਤੇ ਆ ਤੇ ਗੇਟ ਸੰਬੰਧੀ ਗ੍ਰਾਂਟ ਮਿਲੀ ਆ। ਤੇ ਅਸੀਂ ਗ੍ਰਾਂਟ ਦਾ ਜਿਹੜੇ ਸਾਨੂੰ ਸਰਕਾਰੀ ਪ੍ਰਸ਼ਾਸਨ ਹੁਕਮਾਂ ਵੱਲੋਂ, ਡੀਸੀ ਸਾਹਿਬ ਵੱਲੋਂ ਆ, ਡੀਸੀ ਸਾਹਿਬ ਨੇ ਸਾਈਨ ਕੀਤੇ, ਏਡੀਸੀ ਸਾਹਿਬ ਨੇ ਮਨਜ਼ੂਰੀ ਦਿੱਤੀ ਆ ਤੇ ਉਹ ਕਹਿੰਦੇ ਪੰਚਾਇਤ ਜਿੱਥੇ ਚਾਹੇਗੀ ਉਹਦਾ ਕੰਮ ਕਰਾਏਗੀ। ਅਸੀਂ ਮਹਿਕਮੇ ਦੇ ਸਰਕਾਰੀ ਹੁਕਮਾਂ ਦੇ ਪਾਲਣਾ ਕਰਦੇ ਹੋਏ ਅਸੀਂ ਕੰਮ ਸ਼ੁਰੂ ਕੀਤਾ ਤੇ ਜਿਹੜਾ ਸ਼ਹੀਦ ਦਾ ਪਰਿਵਾਰ ਆ, ਉਹ ਕਹਿੰਦੇ ਕਿ ਸਾਨੂੰ ਬਿਨਾਂ ਪੁੱਛੇ ਕੰਮ ਸ਼ੁਰੂ ਕੀਤਾ ਪੰਚਾਇਤ ਨੇ। ਇਸ ਤੋਂ ਇਲਾਵਾ ਕੀ ਮੈਂ ਆਪਣੇ ਮੌਜੂਦਾ ਦੋ ਮੈਂਬਰ ਹਰਦੇਵ ਸਿੰਘ ਤੇ ਨਾਲ ਆਪਣਾ ਲਖਵਿੰਦਰ ਕੁਮਾਰ ਜਿਹੜਾ ਐਸਸੀ ਮੈਂਬਰ ਆ, ਇਹਨਾਂ ਨੂੰ ਭੇਜਿਆ ਸੀ ਪਰਿਵਾਰ ਕੋਲ। ਉਹਨਾਂ ਦੀ ਧਰਮ ਪਤਨੀ ਨਿਰਮਲ ਸਿੰਘ ਦੀ ਆ ਮਨਜੀਤ ਕੌਰ ਜੀ, ਮਾਤਾ ਜੀ ਸਾਡੇ ਸਤਿਕਾਰਯੋਗ ਨੇ। ਉਹਨਾਂ ਨੂੰ ਇਹੀ ਕਿਹਾ ਕਿ ਜਿਹੜਾ ਅਸੀਂ ਉਦਘਾਟਨ ਕਰਦੇ ਪਏ ਹਾਂ ਕਿ ਤੁਸੀਂ ਉੱਥੇ ਪਹੁੰਚੋ। ਔਰ ਬਿਨਾਂ ਗੱਲ ਤੋਂ ਨਾ ਮੈਂਬਰਾਂ ਦੇ ਵੀ ਗਲ ਪਏ। ਉਹਨਾਂ ਮੇਰੇ ਨਾਲ 4 ਮਿੰਟ ਕੁਝ ਸੈਕਿੰਡ ਗੱਲ ਕੀਤੀ ਫੋਨ ਤੇ। ਉਹਨਾਂ ਮੇਰੇ ਨਾਲ ਬੜੀ ਗਲਤ ਲੈਂਗੁਏਜ ਵਿੱਚ ਗੱਲ ਕੀਤੀ, ਗਾਲਾਂ ਵੀ ਕੱਢੀਆਂ ਨੇ। ਅਸੀਂ ਉਹਨਾਂ ਨੂੰ ਫਿਰ ਵੀ ਕੁਝ ਨਹੀਂ ਕਿਹਾ। ਅਸੀਂ ਕਿਹਾ ਕਿ ਤੁਹਾਡਾ ਅਸੀਂ ਵੇਟ ਕਰਦੇ, 11, 11:30 ਵਜੇ ਤੱਕ ਆਓ, ਤੁਹਾਡੇ ਕੋਲ ਅਸੀਂ ਉਦਘਾਟਨ ਕਰਾਵਾਂਗੇ। ਇਹ ਤੋਂ ਇਲਾਵਾ ਉਹ ਨਹੀਂ ਆਏ। ਫਿਰ ਨਾ ਅਸੀਂ ਗੇਟ ਦਾ ਕੰਮ ਸ਼ੁਰੂ ਕੀਤਾ ਤੇ ਬੀਡੀਓ ਸਾਹਿਬ ਕੋਲ ਉਹਨਾਂ ਨੇ ਜਾ ਕੇ ਨਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ। ਬੀਡੀਓ ਸਾਹਿਬ ਦੇ ਕਹਿਣ ਤੇ ਅਸੀਂ ਇੱਕ ਦਿਨ ਵਾਸਤੇ ਕੰਮ ਬੰਦ ਕਰਤਾ। ਬੰਦ ਕਰਨ ਤੋਂ ਬਾਅਦ ਜਦੋਂ ਬੀਡੀਓ ਸਾਹਿਬ ਨੇ ਮੌਕਾ ਵੇਖਣਾ ਸੀ, ਉਹਨਾਂ ਨੂੰ ਟਾਈਮ ਦਿੱਤਾ। ਮੈਨੂੰ ਨਹੀਂ ਪਤਾ ਕਿਹੜਾ ਜਥੇਬੰਦੀ ਦਾ ਪ੍ਰਧਾਨ ਸੀ, ਉਹ ਆਏ, ਬੀਡੀਓ ਸਾਹਿਬ ਮੌਕੇ ਤੇ ਹਾਜ਼ਰ ਸੀ, ਸਾਰਾ ਨਗਰ ਪੰਚਾਇਤ ਤੁਹਾਡੀ ਉੱਥੇ ਹੀ। ਆਂਦਿਆਂ ਹੀ ਜਿਹੜੇ ਉਹ ਕਿਸਾਨ ਜਥੇਬੰਦੀ, ਮੇਰੇ ਹਿਸਾਬ ਨਾਲ ਐਕਸਮੈਨ ਹੀ ਕੋਈ ਵੀ ਹੈ, ਮੈਂ ਨਾਂ ਨਹੀਂ ਜਾਣਦਾ ਉਹਨਾਂ ਦਾ, ਆਂਦਿਆਂ ਪੂਰੇ ਪਿੰਡ ਨੂੰ ਗਾਲਾਂ ਕੱਢਣ ਲੱਗ ਪਏ। ਖਾਸ ਕਰਕੇ ਉਹਨੇ ਮੈਨੂੰ ਸਰਪੰਚ ਨੂੰ ਗਾਲ ਕੱਢੀ। ਜਦੋਂ ਮੈਨੂੰ ਗਾਲਾਂ ਕੱਢੀਆਂ, ਸਾਡੀ ਪੰਚਾਇਤ ਨੂੰ ਗਾਲਾਂ ਕੱਢੀਆਂ ਤੇ ਪਬਲਿਕ ਸਾਡੀ ਜਿੱਦਾਂ ਇੱਦਾਂ ਇਕੱਠੀ ਹੋਈ ਭੜਕ ਗਈ ਕਿ ਤੂੰ ਕੌਣ ਹੁੰਦਾ ਗਾਲਾਂ ਕੱਢਣ ਵਾਲਾ। ਪਰ ਕਹਿੰਦਾ ਸੀ ਕਿ ਮੇਨ ਰੋਡ ਤੇ ਗੇਟ ਬਣਨਾ ਚਾਹੀਦਾ। ਮੇਨ ਰੋਡ ਤੇ ਗੇਟ ਬਣਨ ਦਾ ਕਾਰਨ ਸੀ ਕਿ ਅੱਜ ਤੋਂ 6 ਮਹੀਨੇ ਤੱਕ ਨਹੀਂ ਬਣ ਸਕਿਆ। ਉਹਦਾ ਇਹ ਕਾਰਨ ਹੈ ਕਿ ਇੱਕ ਤੇ ਟ੍ਰੈਫਿਕ, ਦੂਜੇ ਨੰਬਰ ਤੇ ਮੇਨ ਰੋਡ ਦੇ ਉੱਤੇ ਤਾਰਾਂ ਚੱਲਦੀਆਂ ਪਈਆਂ ਨੇ, ਜਿਹੜੀਆਂ 24 ਘੰਟੇ ਤੇ ਦੂਜੀਆਂ ਤਾਰਾਂ ਨੇ, ਇਹਦੇ ਕਰਕੇ ਗੇਟ ਉੱਥੇ ਨਹੀਂ ਬਣ ਸਕਦਾ।
ਉਹ ਸ਼ਹੀਦ ਸਾਡੇ ਪੂਰੇ ਦੇਸ਼ ਵਾਸਤੇ ਆ। ਅਸੀਂ ਨਹੀਂ ਚਾਹੁੰਦੇ ਕਿ ਉਹ ਵੀਰ ਚੱਕਰ ਵਾਪਸ ਕਰਨ, ਫਿਰ ਵੀ ਅਸੀਂ ਉਹਨਾਂ ਦਾ ਸਨਮਾਨ ਕਰਨੇ ਆ। ਜਿਹੜਾ ਕੰਮ ਚੱਲਦਾ ਪਿਆ, ਉਹਨਾਂ ਨੂੰ ਗਾਂਹ ਹੋ ਕੇ ਇੱਥੇ ਆ ਕੇ ਸਾਡੇ ਨਾਲ ਖੜਨਾ ਚਾਹੀਦਾ ਵਾ, ਕਿਉਂਕਿ ਉਹਨਾਂ ਦੀ ਮੇਨ ਗੱਲ ਹੈ, ਜਿੱਧਰ ਅਸੀਂ ਗੇਟ ਸ਼ੁਰੂ ਕਰਦੇ ਪਏ ਆ, ਇੱਧਰ ਉਹਨਾਂ ਦੀ ਸਮਾਧ ਆ। ਸਾਰਿਆਂ ਨੂੰ ਪੁੱਛ ਕੇ ਵੇਖੋ, ਸੰਸਕਾਰ ਉੱਥੇ ਹੋਇਆ ਉਹਨਾਂ ਦਾ। ਵੀਰ ਚੱਕਰ ਵਾਪਸ ਕਰਨਾ ਉਹਨਾਂ ਦਾ ਨਿੱਜੀ, ਇੱਕ ਮਿੰਟ, ਵੀਰ ਚੱਕਰ ਵਾਪਸ ਕਰਨਾ ਅਸੀਂ ਉਹਨਾਂ ਵਾਸਤੇ ਨਹੀਂ ਬੋਲ ਸਕਦੇ। ਫਿਰ ਵੀ ਅਸੀਂ ਇੰਨੀ ਗੱਲ ਕਹਿੰਦੇ ਆ ਕਿ ਅਸੀਂ ਗਲਤ ਕੰਮ ਨਹੀਂ ਕਰਦੇ ਪਏ। ਜਦੋਂ ਨਗਰ ਪੂਰਾ ਨਾਲ ਹੈ, ਪੰਚਾਇਤ ਪੂਰੀ ਨਾਲ ਹੈ, ਤੇ ਫਿਰ ਉਹਨਾਂ ਨੂੰ ਕੰਮ ਦੇ ਵਿੱਚ ਨਾਲ ਹੋ ਕੇ ਕਰਵਾਉਣਾ ਚਾਹੀਦਾ। ਜਿੱਥੇ ਅਸੀਂ ਗਲਤੀ ਕਰਨੇ, ਜੇ ਉਹਨਾਂ ਦੇ ਕਹਿਣ ਤੋਂ ਬਾਹਰ ਜਾਂਦੇ ਆ, ਫਿਰ ਸਾਨੂੰ ਕਹਿਣ।
देखो, आज हमारी शहीद सैनिक परिवार सुरक्षा परिषद और हमारे साबका सैनिक संघर्ष समिति और शहीद परिवार जो हैं, माननीय डिप्टी कमिश्नर गुरदासपुर से हम मिले हैं। मसला आप सबको पता है कि हमारे ज़िले के कारगिल के योद्धा वीर चक्र विजेता सूबेदार निर्मल सिंह की याद में एक यादगार गेट बनाने के लिए सरकार ने 10 लाख रुपए की ग्रांट जारी की थी। कुछ महीने पहले शहीद परिवार, मेरे भाई जो साबका सैनिक संघर्ष समिति के लोग, उनको लेकर डीसी साहब से मिले थे और परिवार की ये इच्छा थी कि, इच्छा है कि जो पुराना शाला से दीनर को रोड जाता है, 44 फुट रोड है, वहाँ पे एक शहीद का गेट बने, क्योंकि हमारे ज़िले के पहले वीर चक्र हैं ये। और ये शहीदों की याद में जो बनने वाले स्मारक हैं, ये गलियों में नहीं बनते। आने वाली नस्लें उनसे प्रेरणा लेती हैं, मोटिवेशन लेती हैं। इसलिए वो परिवार चाहता है कि उस जगह पे, उस सड़क पे गेट बने, ताकि जो लोग हैं, उससे निकलने वाले लोग जो हैं, वो मान करें कि यार, इस इलाके ने ऐसा योद्धा देश की बलिवेदी पर कुर्बान किया है।
ਲੇਕਿਨ ਪੰਚਾਇਤ ਕੀ ਚਾਹੁੰਦੀ ਹੈ?
और पंचायत है जो, हमारा किसी से विरोध नहीं है। पंचायत जो चाहती है कि जो फिरनी है एक छोटी सी, वहाँ पे वो अपने वो गेट बनाना चाहती है। एक जिद लेके बैठी हुई है कि वहाँ उनका संस्कार हुआ था, अपने वहाँ बनाना चाहते हैं वो। लेकिन शहीद परिवार चाहता है, मेरे जितनी टीम है हमारी शहीद सैनिक परिवार सुरक्षा परिषद, सारे शहीदों के परिवार, साबका संघर्ष समिति के मेरे जितने मेंबर्स हैं, ये बड़े ही एक डिसिप्लिन लोग हैं। ये बड़े प्यार से पंचायत को बोला भी यार, जो परिवार चाहता है ऐसा आप कीजिए। वो जिद करके बैठे हैं, इससे इस परिवार की सेंटिमेंट हर्ट हुए हैं। और आज बड़े अच्छे बढ़िया तरीके से माननीय डीसी साहब ने हम सबकी बात ध्यान से सुनी है और उन्होंने कंसर्निंग अथॉरिटी, एसडीएम साहब, बीडीओ को, सबको बोल दिया है कि काम को रोक दिया जाए, बंद कर दिया जाए। और जो बिजली बोर्ड के बंदे हैं, वहाँ जाके वो कह रहे हैं 11 केवी वहाँ से तार गुजरती है, ऐसा कोई नहीं है, नॉर्मल सी तार निकलती है, लेकिन हमने वो गेट बनवाए हैं। अब खुदादपुर गांव का हमारा एक लड़का शहीद हुआ था, वहाँ एक्सईएन ने जाके वो लाइन पूरी शिफ्ट करवाई है। देखिए, हाँ, डीसी साहब ने उनको ऑर्डर दे दिया है कि आप काम बंद करा दो, जब तक हम पूरा वेरीफाई नहीं करते तब तक काम जो रोक दिया जाएगा।
उन्होंने काम बंद करवाता?
तो हम जितनी मेरी टीम आई है, शहीद परिवार, हमारे साबका सैनिक संघर्ष समिति की जितनी टीम देखिए हमारे जिस साथ आए हैं, हम सब जिलाधीश का मान करते हैं और उनका आभार व्यक्त करते हैं कि उन्होंने बड़े तरीके से हमारी बात सुनी और पूरा मान सम्मान हमारी इस टीम को दिया।
ਉਹਦਾ ਵਿਵਾਦ ਇੱਦਾਂ ਵਾ ਜੀ, ਉਹ ਪੰਚਾਇਤ ਜਿਹੜੀ ਆ, ਉਹਨੇ ਕੰਮ ਸ਼ੁਰੂ ਕੀਤਾ ਸੀਗਾ ਤੇ ਸ਼ਹੀਦ ਦਾ ਪਰਿਵਾਰ ਜਿਹੜਾ ਵਾ, ਉਹਦੇ ਬੱਚੇ ਤੇ ਬਾਹਰ ਨੇ। ਉਹਦੀ ਮਿਸਿਸ ਨੇ ਕੋਈ ਸ਼ਾਇਦ ਸ਼ਿਕਾਇਤ ਕੀਤੀ ਹੈ ਡੀਸੀ ਸਾਹਿਬ ਨੂੰ ਤੇ ਉਹ ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਨੂੰ ਮਾਰਕ ਕਰ ਦਿੱਤੀ ਹੈ ਤੇ ਐਸਡੀਐਮ ਸਾਹਿਬ ਨੇ ਅੱਗੇ ਕਮੇਟੀ ਬਣਾਈ ਆ। ਹੁਣ ਉਹਦੀ 2-3 ਦਿਨ ਦੇ ਵਿੱਚ ਰਿਪੋਰਟ ਦੇਣੀ ਆ ਤੇ ਫਿਰ ਉਹਦਾ ਜਿਹੜਾ ਮਸਲਾ ਉਹ ਫਿਰ ਹੱਲ ਹੋਣਾ ਵਾ।
ਪੰਚਾਇਤ ਕਿੱਥੇ ਬਣਾ ਰਹੀ ਹੈ ਗੇਟ ਤੇ ਆਪਣਾ ਇਹ ਕਿੱਥੇ ਕਹਿੰਦੇ, ਪਰਿਵਾਰ ਵਾਲੇ ਕੀ ਕਹਿੰਦੇ ਹੈਗੇ?
ਪਰਿਵਾਰ ਵਾਲੇ ਜਿਹੜੇ ਆ, ਜਿਹੜਾ ਸੀ ਉੱਥੇ ਉਹ ਮੇਨ ਪਿੰਡ ਦੀ ਫਿਰਨੀ ਆ, ਪਿੰਡ ਦੇ ਅੰਦਰ ਨੂੰ ਫਿਰਨੀ ਜਾਂਦੀ ਆ, ਉੱਥੇ ਬਣਾ ਰਹੀ ਆ। ਤੇ ਜਿਹੜਾ ਸ਼ਹੀਦ ਪਰਿਵਾਰ ਆ, ਇਹ ਕਹਿੰਦੇ ਆ ਵੀ ਜਿਹੜਾ ਰੋਡ ਜਾਂਦਾ ਵਾ ਉਹਦੇ ਉੱਪਰ ਬਣਨਾ ਚਾਹੀਦਾ ਵਾ। ਮਤਲਬ ਹੈ ਤੇ ਇੱਕ ਪਿੱਲਰ ਜਿਹੜਾ ਵਾ ਉਹ ਰੋਡ ਦੇ ਦੂਜੇ ਪਾਸੇ ਹੋਣਾ ਚਾਹੀਦਾ, ਆਰ ਪਾਰ ਰੋਡ ਤੇ ਕਰਨਾ ਚਾਹੀਦਾ। ਬਟ ਉਹਦੇ ਤੇ 11 ਕੇਵੀ ਦੀਆਂ ਤਾਰਾਂ ਜਾਣ ਡੀਆਂ ਵਾ। ਮੈਂ ਮੌਕਾ ਵੇਖਿਆ, ਹੁਣ ਫਿਰ ਕਮੇਟੀ ਬਣਾਈ ਹੈ, ਜੋ ਉਹ ਕਮੇਟੀ ਫੈਸਲਾ ਕਰੂਗੀ ਉਹਦਾ ਫਾਈਨਲ ਹੋ ਜਾਊਗਾ ਜੀ।
ਫਿਲਹਾਲ ਜਿਹੜਾ ਕੰਮ ਚੱਲਦਾ ਪਿਆ?
ਕੰਮ ਬੰਦ ਕਰ ਦਿੱਤਾ ਮੈਂ ਤੇ।
ਕਿਉਂ ਬੰਦ ਕੀਤਾ, ਕੀ ਕਾਰਨ ਸੀ?
ਡੀਸੀ ਸਾਹਿਬ ਦੇ ਆਦੇਸ਼ ਆਏ ਸੀਗੇ ਵੀ ਜਦ ਤੱਕ ਦੋਵੇਂ ਧਿਰਾਂ ਸਹਿਮਤ ਨਹੀਂ ਹੁੰਦੀਆਂ, ਉਦ ਤੱਕ ਕੰਮ ਰੋਕ ਦਿਓ। ਮੈਂ ਕੰਮ ਬੰਦ ਕਰਵਾ ਦਿੱਤਾ
ਕਿੰਨੀ ਗ੍ਰਾਂਟ ਆਈ ਸੀ ਤੇ ਕਿੰਨੀ ਲਾਗਤ ਨਾਲ ਬਣਨਾ ਸੀ?
ਜੀ। 10 ਲੱਖ ਰੁਪਈਆ ਗ੍ਰਾਂਟ ਆਈ ਹੈ ਜੀ। ਹਾਂਜੀ, ਉਹਦਾ ਐਸਟੀਮੇਟ ਪਾਸ ਹੋਇਆ ਵਾ 10 ਲੱਖ ਦਾ ਤੇ ਉਹਦੀ ਗ੍ਰਾਂਟ ਆਈ ਹੈ, ਉਹ 10 ਲੱਖ ਨਹੀਂ ਬਣਨਾ।